ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Leonardo da Vinci ਬਾਰੇ। ਕੌਣ ਸੀਗਾ ਇਹ Leonardo da Vinci? Leonardo da Vinci, ਇਹਦਾ ਜਨਮ ਹੋਇਆ ਸੀਗਾ ਪੰਦਰਾਂ ਅਪ੍ਰੈਲ ਚੌਦਾਂ ਸੌ ਬਵੰਜਾ ਨੂੰ, ਪ੍ਰੋਵੈਂਸ ਦੇ ਇੱਕ ਵਿੰਚੀ ਟਾਊਨ ਵਿੱਚ ਇਹਦਾ ਜਨਮ ਹੋਇਆ ਸੀਗਾ ਅਤੇ ਸ਼ੇਰ ਪਿਆਰੋ ਇਹਦੇ ਫਾਦਰ ਦਾ ਨਾਮ ਸੀਗਾ ਅਤੇ ਮਾਤਾ ਦਾ ਨਾਮ ਸੀਗਾ ਇਹਦਾ ਕਟਰੀਨਾ। ਮਤਲਬ ਜ਼ਿਆਦਾ ਸਕੂਲ ਨਾ ਜਾ ਸਕਿਆ, ਇਸ ਕਰਕੇ ਬਹੁਤਾ ਪੜ੍ਹ ਨਹੀਂ ਸਕਿਆ, ਪਰ ਕੁਦਰਤ ਦੇ ਗੁੱਝੇ ਭੇਦ ਪਾਉਣ ਦੀ ਇਹਦੇ ਅੰਦਰ ਹਮੇਸ਼ਾ ਤਲਬ ਲੱਗੀ ਰਹਿੰਦੀ ਸੀ। ਅਤੇ ਇਸ ਬੰਦੇ ਨੇ ਹੀ ਸਭ ਤੋਂ ਪਹਿਲਾਂ ਮੋਨਾਲੀਜ਼ਾ ਦੀ ਤਸਵੀਰ, ਜੋ ਅੱਜ ਦੁਨੀਆ ਵਿੱਚ ਸਭ ਤੋਂ ਪ੍ਰਸਿੱਧ ਤਸਵੀਰ ਹੈ, ਮੋਨਾਲੀਜ਼ਾ ਦੀ ਤਸਵੀਰ ਦਾ ਵਿੰਚੀ ਨੇ ਹੀ ਤਿਆਰ ਕੀਤੀ ਸੀਗੀ। ਅਤੇ ਇਹ ਬੰਦਾ ਇੰਨਾ ਤਕੜਾ ਆਰਟਿਸਟ ਸੀ ਉਸ ਸਮੇਂ ਦਾ, ਇੰਨਾ ਤਕੜਾ ਆਰਟਿਸਟ ਸੀ। ਇਸ ਨੇ ਸਭ ਤੋਂ ਪਹਿਲਾਂ ਇਸੇ ਬੰਦੇ ਨੇ ਮਿਰਰ ਰਾਈਟਿੰਗ ਵੀ ਇਸੇ ਬੰਦੇ ਨੇ ਤਿਆਰ ਕੀਤੀ ਸੀਗੀ। ਅਤੇ ਇਹ ਰਾਤ ਨੂੰ ਜਾਂਦਾ ਸੀਗਾ ਕਬਰਾਂ ਦੇ ਵਿੱਚ, ਜਿਵੇਂ ਕੋਈ ਮਰ ਗਿਆ ਹੈ ਨਾ, ਕੋਈ ਮਰ ਗਿਆ ਤਾਂ ਉਹਨੂੰ ਕਬਰਾਂ ਦੇ ਵਿੱਚ ਦਫਨ ਕਰ ਦਿੰਦੇ ਸੀਗੇ। ਫਿਰ ਇਹ ਬੰਦਾ ਰਾਤ ਨੂੰ ਜਾਂਦਾ ਸੀਗਾ ਅਤੇ ਕਬਰਾਂ ਦੇ ਵਿੱਚੋਂ ਉਹਨਾਂ ਦੀਆਂ ਲੋਥਾਂ ਪੁੱਟ ਕੇ ਉਹਨੂੰ ਉਹਦੇ ਸਕੈਚ ਤਿਆਰ ਕਰਦਾ ਸੀਗਾ ਸਭ ਤੋਂ ਪਹਿਲਾਂ। ਅਤੇ ਇਹਨੇ ਕਰਕੇ ਸਭ ਤੋਂ ਪਹਿਲਾਂ ਮਤਲਬ ਜੋ ਵੀ ਅੱਜ ਦਾ ਆਪਣੇ ਕੋਲ ਬੜੀਆਂ ਬੜੀਆਂ ਮਸ਼ੀਨਾਂ ਆ ਗਈਆਂ ਐਕਸਰੇ ਦੀਆਂ ਹੈ ਨਾ, ਅਤੇ ਸਿਟੀ ਸਕੈਨ ਵਗੈਰਾ, ਅੱਜ ਦਾ ਮਸ਼ੀਨਾਂ ਰਾਹੀਂ ਮਨੁੱਖੀ ਸਰੀਰ ਦਾ ਅਧਿਐਨ ਕੀਤਾ ਜਾਂਦਾ। ਪਰ ਉਸ ਟਾਈਮ ਇਸ ਬੰਦੇ ਨੇ ਆਪਣੇ ਸਕੈਚ ਕੀ ਗੈਲ ਦਿਮਾਗ, ਦਿਲ, ਗੁਰਦੇ, ਫੇਫੜੇ ਕਿਵੇਂ ਦਾ ਅੰਦਰ ਤੇ ਮਨੁੱਖੀ ਢਾਂਚਾ ਕਿਵੇਂ ਹੈ, ਕਿਵੇਂ ਦਾ ਹੁੰਦਾ, ਇਸ ਬੰਦੇ ਨੇ ਸਭ ਤੋਂ ਪਹਿਲਾਂ ਲੋਕਾਂ ਨੂੰ ਦਿਖਾ ਦਿਆ ਸੀਗਾ ਕਿ ਮਨੁੱਖੀ ਢਾਂਚਾ ਅੰਦਰ ਤੋਂ ਇਸ ਤਰ੍ਹਾਂ ਦਾ ਹੁੰਦਾ। ਅਤੇ ਇਹਨੇ ਇਕੱਲੇ ਮਨੁੱਖੀ ਨਹੀਂ ਸਗੋਂ ਦੇ ਘੋੜੇ, ਗਧੇ, ਬਾਂਦਰ, ਰਿੱਛ, ਡੱਡੂ, ਹੋਰ ਪਤਾ ਨਹੀਂ ਕਿੰਨੇ ਕਿੰਨੇ ਬੰਦਿਆਂ ਕੀਆਂ, ਸੌਰੀ, ਜਾਨਵਰਾਂ ਕੀਆਂ ਇਸਨੇ ਤਸਵੀਰਾਂ ਤਿਆਰ ਕਰਕੇ ਲੋਕਾਂ ਨੂੰ ਦਿਖਾ ਦੀਆਂ ਤੀਆਂ ਵੀ ਲੋਕਾਂ ਵੀ ਮਨੁੱਖੀ ਸਰੀਰ ਅੰਦਰ ਤੇ ਪਰਮਾਤਮਾ ਨੇ ਇਸ ਤਰ੍ਹਾਂ ਕਾ ਤਿਆਰ ਕਰਿਆ ਵਾ। ਅਤੇ Linardo ਇਸੇ ਨੇ ਸਭ ਤੋਂ ਪਹਿਲਾਂ ਫਿਰ ਜਿਹੜੇ ਮਨੁੱਖ ਦੇ ਅੰਦਰ ਇੱਕ ਤਾਂਘ ਰਹੀ ਹੈ ਹਮੇਸ਼ਾ ਵੀ ਯਾਰ ਪੰਛੀਆਂ ਨੂੰ ਦੇਖ ਕੇ ਆ ਨਹੀਂ ਅਸਮਾਨ ਕੇ ਵਿੱਚ ਉੱਡਣੇ ਕੀ ਵੀ ਹਮੇਂ ਵੀ ਉੜਨਾ। ਇਸੇ ਬੰਦੇ ਨੇ ਸਭ ਤੋਂ ਪਹਿਲਾਂ ਪੈਰਾਸ਼ੂਟ ਕਾ ਸਕੈਚ ਤਿਆਰ ਕਰਿਆ ਤਾ। ਅਤੇ ਇਸੇ ਬੰਦੇ ਨੇ ਗਿਆਰਾਂ ਗਿਆਰਾਂ ਗੰਨਾਂ ਕੀ ਤਿੰਨ ਕਤਾਰਾਂ ਵਾਲੀ ਮਸ਼ੀਨ ਕਾ ਖਾਕਾ ਤਿਆਰ ਵੀ ਇਸੀ ਬੰਦੇ ਨੇ ਕਰਿਆ ਤਾ, ਵੀ ਇੱਕ ਗੰਨ ਕੇ ਵਿੱਚ ਕਿਸ ਤਰ੍ਹਾਂ ਤਿੰਨ ਤਿੰਨ, ਮਤਲਬ ਇੱਕ ਢਾਂਚੇ ਕੇ ਵਿੱਚ ਤਿੰਨ ਤਿੰਨ ਗੰਨਾਂ ਕਿਸ ਤਰ੍ਹਾਂ ਫਿੱਟ ਹੋ ਕੇ ਚੱਲ ਸਕਣ। ਇਸੇ ਬੰਦੇ ਨੇ ਸਭ ਤੋਂ ਪਹਿਲਾਂ ਇਸ ਚੀਜ਼ ਦਾ ਸਕੈਚ ਤਿਆਰ ਕਰਿਆ ਸੀਗਾ। ਅਤੇ ਇਸੇ ਨੇ ਤਿੰਨ ਸੌ ਸੱਠ ਡਿਗਰੀ ਕੇ ਉੱਪਰ ਘੁੰਮਣੇ ਵਾਲੀ ਇੱਕ ਬਖਤਰਬੰਦ ਗੱਡੀ ਕਾ ਡਿਜ਼ਾਈਨ ਵੀ ਇਸੇ ਬੰਦੇ ਨੇ ਤਿਆਰ ਕਰਿਆ ਤਾ, ਜਿਸ ਨੂੰ ਅੱਠ ਬੰਦੇ ਲੁੱਕ ਕੇ ਚਲਾ ਸਕੇਂ ਤੇ ਅੱਠ ਬੰਦੇ ਲੁੱਕ ਕੇ ਚਲਾ ਸਕੇਂ ਤੇ। ਅਤੇ ਇਸਨੇ ਸਭ ਤੋਂ ਪਹਿਲਾਂ ਉਹ 'ਤੇ ਉਹ ਤਿੰਨ ਸੌ ਸੱਠ ਡਿਗਰੀ ਕੇ ਉੱਪਰ ਘੁੰਮ ਜਾਤੀ। ਅਤੇ ਮੈਂ ਸਮਝ ਤੁਸੀਂ ਸਮਝੇ ਹੋਵੋਗੇ ਮੈਂ ਕਿਸ ਗੱਡੀ ਕੀ ਗੱਲ ਕਰ ਰਿਹਾ। ਉਹ ਗੱਡੀ ਵੀ ਇਸੇ ਨੇ ਤਿਆਰ ਕਰੀ ਤੀ, ਦੁਸ਼ਮਣਾਂ ਨੂੰ ਫੌਜ ਕੇ ਵਿੱਚ ਮਤਲਬ ਤਿਆਰ ਕਰਕੇ ਇਸੇ ਨੇ ਸਕੈਚ ਦਿਆ ਤਾ। ਅਤੇ ਇਸੇ ਬੰਦੇ ਨੇ ਇੱਕ ਘੜੀ ਤਿਆਰ ਕਰੀ ਸੀਗੀ ਜੋ ਪੈਂਡਲ ਕੇ ਗੈਲ ਚਲੇ ਤੀ, ਏਅਰ ਕੂਲਰ ਬਣਾਏ। ਅਤੇ ਇਸੇ ਨੇ ਦੱਸਿਆ ਸੀਗਾ ਕਿ ਜਿਹੜਾ ਆਕਾਸ਼ ਦਾ ਰੰਗ ਉਹ ਨੀਲਾ ਕਿਉਂ ਹੈ। ਆਕਾਸ਼ ਦਾ ਰੰਗ ਵੀ ਜਿਹੜੀ ਹਵਾ ਏ ਉਹ ਸੂਰਜ, ਜਿਹੜੀ ਮਤਲਬ ਹਵਾ ਸੂਰਜ ਕੰਨੀ 'ਤੇ ਆਵਾ ਨਾ ਜਿਸ ਟਾਈਮ, ਜਦ ਹਵਾ ਚੱਲਦੀ ਹੋਆ, ਫਿਰ ਉਹਕੇ ਉੱਪਰ ਸੂਰਜ ਦੀਆਂ ਕਿਰਨਾਂ ਪਵਾਂ, ਫਿਰ ਉਹ ਕਿਰਨਾਂ ਉਸਕੇ ਰੰਗ ਨੂੰ ਖਲਾ ਮਤਲਬ ਖਿਲਾਰ ਦੇਵਾਂਗੀਆਂ। ਫਿਰ ਜਦੋਂ ਖਿਲਰ ਜਾਂਗੀਆਂ, ਫਿਰ ਉਹ ਉਹਨਾਂ ਕਾ ਮਤਲਬ ਰੰਗ ਸਭ 'ਤੇ ਜਿਹੜਾ ਉਹਦੇ ਵਿੱਚ ਤੇ ਰੰਗ ਨਿਕਲਾ ਨਿਸਰਬੱਤ ਸਭ ਤੋਂ ਵੱਧ ਰੰਗ ਹੋਆ, ਉਹ ਨੀਲਾ ਹੋਆ। ਫਿਰ ਇਸ ਕਰਕੇ ਇਸੇ ਬੰਦੇ ਨੇ ਸਭ ਤੋਂ ਪਹਿਲਾਂ ਖੋਜ ਤਿਆਰ ਕਰੀ ਤੀ ਅਤੇ ਮਤਲਬ ਇਸਨੇ ਬੜੇ ਬੜੇ ਪੁਲ ਤਿਆਰ ਕਰੇ ਅਤੇ ਪੁਲਾਂ ਕੇ ਨਕਸ਼ੇ ਤਿਆਰ ਕਰਦੇ ਤੇ ਵੀ ਕਿਸ ਤਰ੍ਹਾਂ ਉਹ ਪੁਲਾਂ ਨੂੰ ਮਤਲਬ ਇੱਧਰ ਤੇ ਉੱਧਰ ਕਿਸ ਤਰ੍ਹਾਂ ਪੁਲ ਹਟਾਏ ਜਾ ਸਕਾਂ ਹੈ ਨਾ, ਉਹ ਵੀ ਇਸੇ ਬੰਦੇ ਨੇ ਤਿਆਰ ਕਰੇ। ਦੁਨੀਆ ਦੀ ਸਭ ਤੋਂ ਪ੍ਰਸਿੱਧ ਤਸਵੀਰ Mona lisa ਦੀ ਤਸਵੀਰ ਵੀ ਇਸੇ ਬੰਦੇ ਨੇ ਹੀ ਤਿਆਰ ਕੀਤੀ ਸੀਗੀ, ਜੋ ਅੱਜ ਸਭ ਤੋਂ ਮਹਿੰਗੇ ਮੁੱਲ ਦੀ ਤਸਵੀਰ ਹੈ। ਅਤੇ ਇਸ ਬੰਦੇ ਦੀ ਸਭ ਤੋਂ ਵਧੀਆ ਖਾਸੀਅਤ ਇੱਕ ਹੋਰ ਬੜੀ ਸੋਹਣੀ ਗੱਲ ਹੈ, ਇਹ ਕਹਿ ਰਿਹਾ ਵੀ ਜਿਹੜਾ ਇਨਸਾਨ ਹੈ ਨਾ, ਵੀ ਉਹ ਸੱਚੀ ਨੂੰ ਬਹੁਤ ਗੰਦੀ ਕਰਤੂਤਾਂ ਕਾ ਮਾਲਕ ਹੈ, ਵੀ ਆਹ ਨਾ ਆਪਣੀ ਆਪਣੀ ਖਾਤਰ ਵੀ ਆਪਣੇ ਡਿਫੈਂਸ ਖਾਤਰ, ਮਤਲਬ ਆਪਣੀ ਸੈਲਫ ਖਾਤਰ ਇਹ ਕਿਸੇ ਵੀ ਹੱਦ ਤੱਕ ਜਾ ਸਕਾ। ਇਹ ਬੜਾ ਹੀ ਗੰਦਾ ਇਨਸਾਨ ਹੈ, ਬੜੀ ਮਾੜੀ ਕਰਤੂਤਾਂ ਕਾ ਮਾਲਕ ਹੈ ਇਨਸਾਨ। ਜੋ ਨਾ ਪਿੰਜਰਿਆਂ ਕੇ ਵਿੱਚ ਜਿਹੜੇ ਪੰਛੀ ਹੈ ਵੀ ਜਾਨਵਰ ਹੈ ਵੀ ਸਭ ਤੋਂ ਵੱਧ ਮਨੁੱਖ ਨੇ ਆਪਣੇ ਸਵਾਰਥ ਖਾਤਰ ਕੈਦ ਕਰੇ ਵੇ, ਉਹਨਾਂ ਮਤਲਬ ਪਿੰਜਰੇ ਖਰੀਦੇ ਕਰੇ ਤਾ ਅਤੇ ਪੰਛੀਆਂ ਨੂੰ ਆਜ਼ਾਦ ਕਰਦੇ ਕਰੇ ਤਾ, ਜਾਨਵਰ ਖਰੀਦੇ ਕਰੇ ਤਾ, ਜਾਨਵਰਾਂ ਨੂੰ ਆਜ਼ਾਦ ਕਰਦੇ ਕਰੇ ਤਾ। ਅਤੇ ਜਦ ਆਹ ਬੰਦੇ ਕੀ ਡੈਥ ਹੋਈ, ਇਸਕੇ ਆਖਰੀ ਬੋਲ ਪਤਾ ਕਿਆ ਤੇ? ਇਸਕੇ ਆਖਰੀ ਬੋਲ ਤੇ ਕਿ ਹੇ ਰੱਬ, ਹੇ ਮਨੁੱਖ, ਵੀ ਮੈਨੂੰ ਮਾਫ ਕਰ ਦਿਓ। ਇਸਨੇ ਕਿਹਾ ਰੱਬ ਨੂੰ, ਹਰ ਮਨੁੱਖ ਨੂੰ ਵੀ ਮੈਂ ਨਾਰਾਜ਼ ਕਰਿਆ, ਮਤਲਬ ਇੰਨੀ ਦੇਣ ਦੇਣੇ ਕੇ ਬਾਵਜੂਦ ਵੀ ਸਮਾਜ ਨੂੰ ਇਸਨੇ ਕਿਹਾ ਵੀ ਮੈਂ ਰੱਬ ਹਰ ਮਨੁੱਖ ਨੂੰ ਨਾਰਾਜ਼ ਕਰਿਆ, ਕਿਉਂਕਿ ਮੈਂ ਜਿੰਨੀ ਆਪਣੀ ਵਰਤੋਂ ਹੋਰ ਕਰ ਸਕਾਂ ਤਾਂ, ਜਿੰਨੀ ਮੈਂ ਸਮਾਜ ਨੂੰ ਆਪਣੀ ਵਰਤੋਂ ਹੋਰ ਕਰ ਸਕਾਂ ਤਾਂ ਇੰਨੀ ਮੈਂ ਆਪਣੀ ਵਰਤੋਂ ਕਰ ਨਹੀਂ ਸਕਿਆ। ਵੀ ਇਸ ਕਰਕੇ ਪਰਮਾਤਮਾ ਮਨੁੱਖ ਦੇ ਵੀ ਇਸਨੇ ਮਾਫੀ ਮੰਗੀ, ਪਰਮਾਤਮਾ ਤੇ ਵੀ ਮੈਨੂੰ ਮਾਫ ਕਰ ਦਿਓ ਵੀ ਮੈਂ ਇਸਕੇ ਇਹ ਆਖਰੀ ਬੋਲ ਤੇ। ਮਤਲਬ ਬਹੁਤ ਹੀ ਵਧੀਆ ਬੰਦਾ, ਬਹੁਤ ਜ਼ਿਆਦਾ ਦੇਣ ਰਹੀ ਹੈ ਇਸਕੀ ਸਮਾਜ ਨੂੰ। ਜਿਹੜੀਆਂ ਐਡੀਆਂ ਐਡੀਆਂ ਮਸ਼ੀਨਾਂ ਅੱਜ ਮਨੁੱਖੀ ਢਾਂਚੇ ਨੂੰ ਅੰਦਰ ਤੇ ਦੇਖ ਪਾ ਰਹੀਆਂ, ਇਹ ਉਸ ਟਾਈਮ ਇਸ ਬੰਦੇ ਨੇ ਸਕੈਚ ਗੈਲ ਦਿਖਾ ਦਿੱਤੀਆਂ ਲੋਕਾਂ ਨੂੰ ਵੀ ਮਨੁੱਖੀ ਢਾਂਚਾ ਅੰਦਰ ਤੇ ਇਸ ਤਰ੍ਹਾਂ ਦਾ। ਇਸੇ ਨੇ ਹਵਾ ਜਮ ਮਾਪਣੇ ਵਾਲੇ ਯੰਤਰਾਂ ਕੀ ਖੋਜ ਕੇ ਵਿੱਚ ਸੁਧਾਰ ਲੈ ਕੇ ਆਇਆ ਤਾ। ਇਸੇ ਨੇ ਹੈਲੀਕਾਪਟਰਾਂ ਕੀ ਜੋ ਸਕੈਚ ਤਿਆਰ ਕਰਦੇ ਤੇ ਵੀ ਮਨੁੱਖ ਨੂੰ ਉੱਡਣੇ ਵਾਸਤੇ ਪੈਰਾਸ਼ੂਟ ਦੀ ਲੋੜ ਪਊਗੀ, ਪੈਰਾਸ਼ੂਟ ਦਾ ਸਕੈਚ ਇਸੇ ਨੇ ਤਿਆਰ ਕਰਿਆ। ਗੰਨਾਂ ਕੇ ਖਾਕੇ ਤਿਆਰ ਕਰੇ, ਗੱਡੀਆਂ ਜੋ ਤੋਪਾਂ ਬੜੀਆਂ ਬੜੀਆਂ ਟੈਂਕਾਂ ਤਿੰਨ ਸੌ ਸੱਠ ਡਿਗਰੀ 'ਤੇ ਘੁੰਮਣ ਵਾਲੇ, ਉਹਨਾਂ ਕੇ ਢਾਂਚੇ ਤਿਆਰ ਕਰੇ। ਮਤਲਬ ਬਹੁਤ ਪੰਦਰਵੀਂ ਸਦੀ ਦਾ ਇੱਕ ਮਤਲਬ ਐਂ ਕਹਿ ਲਓ ਵੀ ਯੁੱਗ ਪਲਟਾਓ ਜੋ ਵੀ ਤਾਂ ਮਤਲਬ ਉਹ ਇਸ ਬੰਦੇ ਕੇ ਹੱਥਾਂ 'ਤੇ ਹੋਇਆ। ਬਹੁਤ ਵਧੀਆ ਬੰਦਾ ਸੀਗਾ ਇਹ। ਸੋ ਕਿਵੇਂ ਦੀ ਲੱਗੀ ਜਾਣਕਾਰੀ? ਧੰਨਵਾਦ।